ਹਰਿਆਣਾ ਵਾਸੀਆਂ ਸਰਹੱਦਾਂ ਦੇ ਉੱਤੇ ਜਿਹੜਾ ਨਾਕਾਬੰਦੀ ਕਰਕੇ
ਹਾਂਜੀ, ਅ, ਯੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਉਲੀਕੀ ਗਈ ਹੈ, ਉਹਦੇ ਹੀ ਲ- ਲਗਾ ਲਗਾਤਾਰਤਾ ਦੇ ਅੱਗੇ ਕੰਟੀਨਿਊਸ਼ਨ ਚ ਇਹ ਆਪਰੇਸ਼ਨ ਸੀਲ ਤੇਰਾਂ ਅੱਜ ਇੰਟਰਸਟੇਟ ਨਾਕੇ, ਜੋ ਕਿ ਬਾਉਂਡਰੀ ਸਾਡੀਆਂ ਹੋਰ ਸਟੇਟਸ ਨਾਲ ਲੱਗਦੀਆਂ, ਉੱਥੇ ਆਪਰੇਸ਼ਨ ਚਲਾਇਆ ਜਾ ਰਿਹਾ with coordination with the Haryana and the Rajasthan counterpart। ਇਹਦੇ 'ਚ ਅਸੀਂ ਤਕਰੀਬਨ ਇੱਕ ਸੌ ਸੱਤਰ ਮੁਲਾਜ਼ਮ ਸਾਡੇ ਲੱਗੇ ਨੇ, ਜੋ ਕਿ ਛੇ ਨਾਕੇ ਸਾਡੇ ਅ, ਰਾਜਸਥਾਨ ਸਟੇਟ ਨਾਲ ਨੇ ਤੇ ਤੇਰਾਂ ਨਾਕੇ ਸਾਡੇ ਹਰਿਆਣਾ ਸਟੇਟ ਨਾਲ ਨੇ। ਟੋਟਲ ਮੁਕਤਸਰ ਡਿਸਟ੍ਰਿਕਟ ਦੇ ਇੰਟਰਸਟੇਟ ਨਾਕੇ ਉੱਨੀ ਨੇ ਤੇ ਇਸ 'ਚ ਦੋ ਡੀਐਸਪੀ, ਇੱਕ ਐਸਪੀ ਤੇ ਇੱਕ ਸੌ ਸੱਤਰ ਦੀ ਟੋਟਲ ਨਫਰੀ ਇਸ ਤੇ ਡਿਪਲੋਇਡ ਹੈ।
ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਸੀ ਮਤਲਬ ਆਪਰੇਸ਼ਨ ਚਲਾਇਆ?
ਇਹ ਸਵੇਰੇ ਚੱਲ ਰਿਹਾ ਜੀ, ਇਹ ਚੱਲੇਗਾ ਦੋ ਤਿੰਨ ਵਜੇ ਤੱਕ।
ਕੋਈ ਸ਼ੱਕੀ ਵਿਅਕਤੀ ਕੋਈ ਅਰੈਸਟ?
ਹਜੇ ਤੱਕ ਤਾਂ ਨਹੀਂ ਹੋਇਆ ਜੀ ਕੋਈ, ਬਾਕੀ ਚੈਕਿੰਗ ਕਰ ਰਹੇ ਹਾਂ, ਦੇਖੋ ਡਿਊਰਿੰਗ ਦਾ ਡੇ ਕੀ ਬਣਦਾ ਜੀ।
ਕਿੰਨਾ ਕੁ ਸਰ ਜਿਹੜਾ ਮਤਲਬ ਇੰਟਰਸਟੇਟ ਨਾਕਿਆਂ ਦੇ ਉੱਤੇ ਕੋਈ ਤੁਹਾਨੂੰ ਲੱਗਦਾ ਹੈ, ਹੁਣ ਕੀ ਕੀ ਜ਼ਿਆਦਾ ਮਤਲਬ ਜੇ ਆਉਂਦਾ ਵਾ ਸਮਾਨ, ਪਹਿਲਾਂ ਸ਼ਰਾਬ ਵਗੈਰਾ ਸੀ?
ਦੇਖੋ ਜੀ, ਸ਼ਰਾਬ ਵੀ ਆਂਦੀ ਹੈ, ਐਨਡੀਪੀਐਸ ਦੀ ਵੀ ਤਸਕਰੀ ਹੁੰਦੀ ਹੈ, ਪਲੱਸ ਵੈਪਨਸ ਦੀ ਵੀ ਹੋ ਜਾਂਦੀ ਹੈ ਕਈ ਵਾਰੀ ਰਿਕਵਰੀ। ਤੇ ਇਸ ਕਰਕੇ ਅੱਜ ਸਖਤੀ ਨਾਲ ਸਾਰੀ ਇੰਟਰਸਟੇਟ ਨਾਕਿਆਂ ਤੇ ਨਾਕਾਬੰਦੀ ਕਰਕੇ ਤੇ ਨਾਕੇ ਪ੍ਰੋਪਰ ਚੈਕਿੰਗ ਕੀਤੀ ਜਾ ਰਹੀ ਹੈ।
ਜਿਵੇਂ ਕਿ ਅਲੱਗ-ਅਲੱਗ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਆਪਰੇਸ਼ਨ ਕੀਤੇ ਜਾਂਦੇ ਨੇ, ਚਲਾਏ ਜਾਂਦੇ ਨੇ, ਕੋਈ ਐਸਾ ਫਾਇਦਾ ਹੋਇਆ, ਕਿੰਨੇ ਤੱਕ ਜਿਹੜਾ ਹੁਣ ਤੱਕ ਜਿਹੜਾ ਰਿਕਵਰ?
ਨਹੀਂ ਜੀ, ਇਹ ਆਪਰੇਸ਼ਨ ਵਰਦੀ ਡੀਜੀਪੀ ਸਾਹਿਬ ਪੰਜਾਬ ਅਤੇ ਵਰਦੀ ਡੀਜੀਪੀ ਲਾਅ ਐਂਡ ਆਰਡਰ ਦੇ ਦਿ- ਦਿਸ਼ਾ ਨਿਰਦੇਸ਼ ਹੇਠ ਵੱਖ-ਵੱਖ ਟਾਈਮ ਤੇ ਕੀਤੇ ਜਾਂਦੇ ਨੇ ਤੇ ਕਈ ਵਾਰੀ ਇਹਨਾਂ ਨਾ- ਨਾਕਿਆਂ ਤੇ ਵਧੀਆ ਰਿਕਵਰੀ ਹੋ ਜਾਂਦੀ ਹੈ, ਚਾਂਸ ਰਿਕਵਰੀ ਦੀ ਗੱਲ ਹੈ।